ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਸਾਰਿਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਖੁਸ਼ੀਆਂ ਦੇਵੇ, ਤੰਦਰੁਸਤੀਆਂ ਦੇਵੇ ਸੱਚੇ ਪਾਤਸ਼ਾਹ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ, ਪਤੀ ਪਤਨੀ ਦੀ ਨੋਕ ਝੋਕ ਦਾ ਗੀਤ ਹੈ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਰਾਤ ਕਿੱਥੇ ਗੁਜ਼ਾਰੀ ਵੇ, ਵੇ ਬਾਗਾਂ ਦਿਆ ਮੋਰਾ ਵੇ, ਰਾਤ ਕਿੱਥੇ ਗੁਜ਼ਾਰੀ ਵੇ, ਵੇ ਬਾਗਾਂ ਦਿਆ ਮੋਰਾ। ਰਾਤ ਮੈਲੀਂ ਗੁਜ਼ਾਰੀ ਨੀ, ਨੀ ਰੇਸ਼ਮ ਦੀਏ ਡੋਰੇ ਨੀ, ਰਾਤ ਮੈਲੀਂ ਗੁਜ਼ਾਰੀ ਨੀ, ਨੀ ਰੇਸ਼ਮ ਦੀਏ ਡੋਰੇ। ਤੂੰ ਘਰ ਨੂੰ ਆ ਜਾ ਵੇ, ਵੇ ਬਾਗਾਂ ਦਿਆ ਮੋਰਾ ਵੇ, ਤੂੰ ਘਰ ਨੂੰ ਆ ਜਾ ਵੇ, ਵੇ ਬਾਗਾਂ ਦਿਆ ਮੋਰਾ। ਸੱਸ ਵਸਣ ਨਾ ਦੇਵੇ ਵੇ, ਵੇ ਬਾਗਾਂ ਦਿਆ ਮੋਰਾ ਵੇ, ਸੱਸ ਵਸਣ ਨਾ ਦੇਵੇ ਵੇ, ਵੇ ਬਾਗਾਂ ਦਿਆ ਮੋਰਾ। ਦਿਨ ਨਿਮਕੇ ਕੱਟ ਲੈ ਨੀ, ਨੀ ਰੇਸ਼ਮ ਦੀਏ ਡੋਰੇ ਨੀ, ਦਿਨ ਨਿਮਕੇ ਕੱਟ ਲੈ ਨੀ, ਨੀ ਰੇਸ਼ਮ ਦੀਏ ਡੋਰੇ। ਮੈਂ ਨਿਮੀ ਬਥੇਰਾ ਵੇ, ਵੇ ਬਾਗਾਂ ਦਿਆ ਮੋਰਾ ਵੇ, ਮੈਂ ਨਿਮੀ ਬਥੇਰੀ ਵੇ, ਵੇ ਬਾਗਾਂ ਦਿਆ ਮੋਰਾ। ਤੂੰ ਘਰ ਨੂੰ ਆ ਜਾ ਵੇ, ਵੇ ਬਾਗਾਂ ਦਿਆ ਮੋਰਾ ਵੇ, ਤੂੰ ਘਰ ਨੂੰ ਆ ਜਾ ਵੇ, ਵੇ ਬਾਗਾਂ ਦਿਆ ਮੋਰਾ। ਤੂੰ ਨੌਕਰ ਕਿੱਥੇ ਵੇ, ਵੇ ਮੇਰੇ ਦਿਲ ਦਿਆ ਚੋਰਾ ਵੇ, ਤੂੰ ਨੌਕਰ ਕਿੱਥੇ ਵੇ, ਵੇ ਬਾਗਾਂ ਦਿਆ ਮੋਰਾ। ਮੈਂ ਦੂਰ ਦੁਰੇਡੇ ਨੀ, ਨੀ ਰੇਸ਼ਮ ਦੀਏ ਡੋਰੇ ਨੀ, ਮੈਂ ਦੂਰ ਦੁਰੇਡੇ ਨੀ, ਨੀ ਰੇਸ਼ਮ ਦੀਏ ਡੋਰੇ। ਸਹੁਰਾ ਵਸਣ ਨਾ ਦਿੰਦਾ ਵੇ, ਵੇ ਬਾਗਾਂ ਦਿਆ ਮੋਰਾ ਵੇ, ਸਹੁਰਾ ਵਸਣ ਨਾ ਦਿੰਦਾ ਵੇ, ਵੇ ਬਾਗਾਂ ਦਿਆ ਮੋਰਾ। ਦਿਨ ਚੁੱਪ ਚਾਪ ਕੱਟ ਲੈ ਨੀ, ਨੀ ਰੇਸ਼ਮ ਦੀਏ ਡੋਰੇ ਨੀ, ਦਿਨ ਚੁੱਪ ਚਾਪ ਕੱਟ ਲੈ ਨੀ, ਨੀ ਰੇਸ਼ਮ ਦੀਏ ਡੋਰੇ। ਚੁੱਪ ਰਹੀ ਬਥੇਰਾ ਵੇ, ਵੇ ਬਾਗਾਂ ਦਿਆ ਮੋਰਾ ਵੇ, ਚੁੱਪ ਰਹੀ ਬਥੇਰਾ ਵੇ, ਵੇ ਬਾਗਾਂ ਦਿਆ ਮੋਰਾ। ਹੁਣ ਘਰ ਨੂੰ ਮੁੜ ਆ ਵੇ, ਵੇ ਮੇਰੇ ਦਿਲ ਦਿਆ ਚੋਰਾ ਵੇ, ਤੂੰ ਘਰ ਨੂੰ ਆ ਜਾ ਵੇ, ਵੇ ਮੇਰੇ ਦਿਲ ਦਿਆ ਚੋਰਾ। ਅਫਸਰ ਵੀ ਝਿੜਕਣ ਨੀ, ਨੀ ਰੇਸ਼ਮ ਦੀਏ ਡੋਰੇ ਨੀ, ਹੁਣ ਅਫਸਰ ਵੀ ਝਿੜਕਣ ਨੀ, ਨੀ ਰੇਸ਼ਮ ਦੀਏ ਡੋਰੇ। ਤੇਰੀ ਲੋੜ ਬਥੇਰੀ ਵੇ, ਵੇ ਬਾਗਾਂ ਦਿਆ ਮੋਰਾ ਵੇ, ਤੇਰੀ ਲੋੜ ਬਥੇਰੀ ਵੇ, ਵੇ ਬਾਗਾਂ ਦਿਆ ਮੋਰਾ। ਮੈਂ ਵਸ ਬਗਾਨੇ ਨੀ, ਨੀ ਰੇਸ਼ਮ ਦੀਏ ਡੋਰੇ ਨੀ, ਮੈਂ ਵਸ ਬਗਾਨੇ ਨੀ, ਨੀ ਰੇਸ਼ਮ ਦੀਏ ਡੋਰੇ। ਹਾੜਾ ਘਰ ਨੂੰ ਆ ਜਾ ਵੇ, ਵੇ ਬਾਗਾਂ ਦਿਆ ਮੋਰਾ ਵੇ, ਹਾੜਾ ਹੱਥ ਜੋੜਦੀ ਵੇ, ਵੇ ਬਾਗਾਂ ਦਿਆ ਮੋਰਾ, ਉਮਰਾਂ ਤਾਂ ਲੰਘੀਆਂ ਵੇ, ਵੇ ਬਾਗਾਂ ਦਿਆ ਮੋਰਾ ਵੇ, ਉਮਰਾਂ ਤਾਂ ਲੰਘੀਆਂ ਵੇ, ਵੇ ਬਾਗਾਂ ਦਿਆ ਮੋਰਾ। ਤੂੰ ਨਾ ਕਰ ਚੋਰਾ ਨੀ, ਨੀ ਰੇਸ਼ਮ ਦੀਏ ਡੋਰੇ ਨੀ, ਤੂੰ ਨਾ ਕਰ ਚੋਰਾ ਨੀ, ਨੀ ਰੇਸ਼ਮ ਦੀਏ ਡੋਰੇ। ਤੇਰਾ ਮਾਣ ਬਥੇਰਾ ਨੀ, ਨੀ ਰੇਸ਼ਮ ਦੀਏ ਡੋਰੇ ਨੀ, ਤੇਰਾ ਮਾਣ ਬਥੇਰਾ ਨੀ, ਨੀ ਰੇਸ਼ਮ ਦੀਏ ਡੋਰੇ। ਰਾਤ ਕਿੱਥੇ ਗੁਜ਼ਾਰੀ ਵੇ, ਵੇ ਬਾਗਾਂ ਦਿਆ ਮੋਰਾ ਵੇ, ਰਾਤ ਕਿੱਥੇ ਗੁਜ਼ਾਰੀ ਵੇ, ਵੇ ਬਾਗਾਂ ਦਿਆ ਮੋਰਾ। ਧੰਨਵਾਦ ਜੀ।